ਲਓ ਜੀ ਮਿੱਤਰੋ, ਵੈਰੀ ਵੈਰੀ ਗੁੱਡ ਮਾਰਨਿੰਗ ਆ। ਕਹਿੰਦੇ ਥੋੜਾ ਰਿਵਿਊ ਦੇਖਣ ਲੱਗ ਪਿਆ। ਫਾਈਨਲੀ ਥੋੜਾ ਕੁ ਪਹੁੰਚ ਚੁੱਕੇ ਆ ਅਸੀਂ। ਉਹ ਪਹੁੰਚ ਜਾ, ਫਾਈਨਲੀ ਪਹੁੰਚ ਚੁੱਕੇ ਹਾਂ।
ਸਨੋਵਰ ਪਹੁੰਚ ਗਏ। ਇੱਥੇ ਠੰਡ ਜਮਾ ਹੀ ਨਹੀਂ ਹੈ।
ਲਓ ਜੀ, ਇੱਥੇ ਆਪਾਂ ਆਪਦਾ ਟੈਂਟ ਲਾਵਾਂਗੇ, ਕੈਂਪਿੰਗ ਕਰਾਂਗੇ ਇੱਥੇ। ਸੋ ਅੱਜ ਦਾ ਵਲੌਗ, ਚਲੋ ਦੋਸਤੋ। ਦੋਸਤ ਇਹ ਪਟਿਆਲੇ ਨੇ ਕਿ ਕਮਾਨੀਆਂ ਤੋੜਤੀਆਂ ਦੋਸਤਾਂ ਨੇ। ਦੋਸਤ ਪਟਿਆਲੇ Leh Ladakh ਕੀ ਪਹੁੰਚਣੀ ਹੈ, ਇਹ ਆਪਣੀ ਪਟਿਆਲਾ ਨਹੀਂ ਟੱਪੀ ਗਈ।
ਵੈਸੇ ਲੈ ਤਾਂ ਵਗ ਜੂਗੀ,
ਆ ਕੀ ਜਾਂਦੀ।
ਜੰਪ ਕਰਦੀ ਹੈ। ਓਏ ਨਹੀਂ ਬ్రో,
ਵਾਹ ਜੀ ਵਾਹ, ਕਹਿੰਦੇ ਮੁੰਡੇ ਪੂਰੀ ਤਿਆਰੀ ਕਰਕੇ ਚੱਲੇ ਆ। ਵਾਹ ਜੀ, ਵੈਰੀ ਗੁੱਡ। ਪੀਣਾ ਕੋਈ ਮਾਮਾ ਹੁਣੇ ਪੀਤਾ, ਇੱਥੇ ਮੁਕਾ ਦੇਣਾ, ਗਾਹ ਤਾਂ ਕੀ ਲੈ ਕੇ ਜਾਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਸਾਰਿਆਂ? ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਸਾਡੇ ਵੀਰ ਜਸ਼ਵਨ ਗਿੱਲ ਜੀ ਨਹੀਂ ਪਹੁੰਚ। ਹਾਂ, ਕੀ ਗੱਲ ਏ?
ਬੈਗ ਨਹੀਂ ਫੜੇ ਨੇ।
ਬੈਗ
ਕਿਹੜਾ ਬੈਗ?
ਕਿਹਾ ਜੀ ਕਾਰ 'ਚ ਰੱਖ ਲਓ, ਕਾਰ 'ਚ।
ਫੜਾ ਦੋ, ਫੜਾ ਦੋ, ਕੋਈ ਚੱਕਰ ਨਹੀਂ।
ਗਾਹ ਰੋਕਦੇ, ਗਾਹ ਰੋਕ ਕੇ ਫੜਾਉਣੇ ਕਿਤੇ।
Okay okay, done.
ਕੰਮ ਪੂਰੇ ਹਾਈ ਲੈਵਲ ਰੱਖਿਆ ਪੂਰਾ, ਜਿਵੇਂ ਜੰਗ ਲੜਨ ਚੱਲ,
ਮੈਂ ਬਰੋਬਰ ਲਿਆਓ, ਬਰੋਬਰ। ਆ ਮੈਂ ਸਹੀ ਨਿਭਾ ਲਓ, ਉਸ ਤੋਂ ਬਾਅਦ ਬਰੋਬਰ ਲਿਆਓ।
Okay okay.
ਜਿਵੇਂ ਜੰਗ ਲੜਨ ਚੱਲੇ, ਕੰਮ ਪੂਰਾ ਓਕੇ। ਅੱਗੇ ਵੀ ਇੱਕ ਸਾਡੀ ਜੀਪ ਜਾ ਰਹੀ ਆ, ਉਹਦੇ ਟਰਾਲੀ ਸਮਾਨ ਸਾਰਾ ਉਹਦੇ ਵਿੱਚ। ਲਓ ਸਾਡੇ ਐ ਕਾਰੋਬਾਰ ਹੁੰਦੇ ਐ ਕਾਰੋਬਾਰ।
ਫੜੀ ਫੜੀ
ਚੱਕ ਬਈ, ਮੌਕੇ ਡੋਕੀਆਂ ਪੂਰੀ ਓਕੇ ਰਿਪੋਰਟ ਕਰਾਈ ਬਈ। ਕਹਿੰਦੇ ਗੱਭਰੂ ਨੌਜਵਾਨ ਕਿੱਥੇ ਜਾਣਾ ਆਪਾਂ ਵੈਸੇ?
ਲੈ ਲੈ
Leh Ladakh. ਵਾਹ, ਵੈਰੀ ਗੁੱਡ। Leh Ladakh ਚੱਲੇ ਚੋਬਰ। ਕਿੰਨੇ ਬੰਦੇ ਆਪਾਂ ਸਾਰੇ ਜਾਣੇ ਵੈਸੇ?
ਆਪਾਂ ਕਹਿੰਦਾ 10 ਜਾਣੇ।
10 ਜਾਣੇ ਆ, ਦੋ ਥਾਰਾਂ ਤੇ ਇੱਕ ਜੀਪ ਆਪਣੀ,
ਜੀ ਜੀ, ਇੱਕ ਟਰਾਲੀ ਵੀ ਹੈ, ਚਾਰ ਗੱਡੀਆਂ,
ਇੱਕ ਟਰਾਲੀ ਆ। ਨਵੀਂ ਜੀਪ ਤਿਆਰ ਕਰਾਈ ਸਪੈਸ਼ਲ ਆਪਣੇ ਹਰਿਆਣੇ ਵਾਲੇ ਵੀਰਾਂ ਨੇ। ਕਹਿੰਦੇ ਆਹ ਜਾਂਦੀ ਮੇਲ ਦੀ, ਆਹ ਜਾਂਦੀ ਮੇਲ ਦੀ, ਇਹ ਜਾਊ Leh Ladakh ਹਾਲ ਨੂੰ।
ਚਾਰ ਗੱਡੀਆਂ ਉਹ ਜਾਣੀ
4x4 ਆ, 4x2।
4x2।
ਇਹ ਸਾਡੇ ਵਿੱਚ
ਥਾਰ ਵਾਲਾ ਇੰਜਨ ਰਖਾਇਆ ਇਸ ਚ 4x2।
ਥਾਰ ਪਿੱਛੇ ਨੂੰ ਪਾਉਣੀ ਪੈ ਜੇ ਕਿਤੇ।
ਨਹੀਂ ਨਹੀਂ, ਥਾਰ ਵਾਲਾ ਇੰਜਨ ਰਖਾਇਆ 4x2 ਵਾਲਾ ਇਸ ਚ।
ਤੇ ਬਾਕੀ ਮਿੱਤਰੋ ਆਪਾਂ ਚੱਲ ਪਏ ਹਾਂ ਹਜੇ ਹਰੇ ਹੋਰ ਵੀਰ ਭਰਾ ਚੰਡੀਗੜ੍ਹੋਂ, ਚੰਡੀਗੜ੍ਹੋਂ ਚੱਕਣੇ ਆ ਸਮਾਨ, ਚੱਕਣਾ ਚੰਡੀਗੜ੍ਹ ਤੋਂ।
ਚੰਡੀਗੜ੍ਹ।
ਤੇ ਥੋੜਾ ਬਹੁਤਾ ਟੈਂਟ ਆ ਵੀ ਯਾਰ, ਕੈਂਪਿੰਗ ਕਰਨੀ ਆ ਆਪਾਂ, ਸਿੱਧੀ ਗੱਲ ਆ, ਕੋਈ ਰੂਮ ਨਹੀਂ ਲੈਣੇਗੇ। ਨਹੀਂ ਲੈਣੇ ਨਾ?
ਨਹੀਂ ਨਹੀਂ, ਤਾਂ
ਹਾਂ, ਕੋਈ ਰੂਮ ਨਹੀਂ ਲੈਣਾ, ਆਪ ਹੀ ਬਾਹਰ ਹੀ।
ਮੈਂ ਪੁੱਛ ਕੇ 100 200 ਦਿੰਦੇ ਆ ਤਾਂ ਲੈ ਲੈਣੇ। ਇੱਕ ਮਿੰਟ ਹੌਲੀ ਕਰ।
ਕੀ ਲੈਣਾ ਹੈ?
ਇਹ ਛੋਟੇ ਵਾਲਾ।
ਉਹ ਕੀ ਕਰਾਉਣਾ ਹੈ? ਰਹਿਣ ਦੇ, ਭਾਰੀ ਚੀਜ਼ ਰੱਖਾਂਗੇ ਆਪਾਂ,
ਮਾੜੇ ਪੁੱਛ ਤਾਂ ਲਈਏ ਕਿੰਨੇ ਦਾ, 100 200 ਦਾ ਤੇ ਲੈ ਲਾਂਗੇ।
ਬਾਰਗੇਨਿੰਗ ਕਰ ਲਿਓ।
ਹਾਲੀ ਥਾਂ ਅੱਗੇ ਨਹੀਂ ਸਮਾਨ ਰੱਖਣਾ। ਜੀ ਵਾਲਾ, ਜੀ ਵਾਲਾ।
ਆ ਵੇਖੀ ਇੱਧਰ, ਇੱਧਰ ਵੇਖੀ।
ਹੋਰ ਜੀ, ਕੀ ਹਾਲ ਚਾਲ ਨੇ? ਠੀਕ ਠਾਕ?
ਵਧੀਆ ਵਧੀਆ ਦੋਸਤੋ।
ਸੋਨੀ ਸੀਤੋ ਵਾਲਾ ਨਾਲ ਆ ਸਾਡੇ।
ਕੀ ਹਾਲ ਨੇ ਦੋਸਤੋ? ਠੀਕ ਦੋਸਤੋ? ਚੱਲ ਰੇਟ ਨਹੀਂ ਬਣਿਆ, ਮਹਿੰਗਾ ਲਾਉਂਦੇ।
ਬਣ ਗਿਆ, ਬਣ ਗਈ ਗੱਲ ਰੇਟ ਵਾਲੀ। ਕੀ ਚੱਕਰ ਪੈ ਗਿਆ ਹੁਣ?
ਹਵਾ ਹਵਾ ਕਹਿੰਦੇ ਘੱਟ ਹੈ, ਬੈਲੈਂਸ
ਹਜੇ ਬਰਨਾਲਾ ਨਹੀਂ ਲੰਘੇ ਕਿ
ਬੈਲੈਂਸ ਨਹੀਂ ਬਣਿਆ। ਬਾਕੀ ਇਹਨੂੰ ਪੁੱਛ ਲੈ।
ਇਹਨੂੰ ਕੀ ਪੁੱਛਣਾ, ਇਹਨੇ ਮੁੱਧੀ ਮਾਰਦੀ, ਜਿਹੜਾ ਸਾਹ ਭਜਾਉਂਦਾ ਵਾ ਇਹਨੇ ਮੁੱਧੀ ਮਾਰ ਦੇਣੀ।
ਆ ਵੇ,
ਹਾਂ, ਆਹ ਚੀਜ਼ ਮਾੜੀ ਇਹਦੀ। ਹਾਂ, ਕਿਤੇ ਪਹਿਲੇ ਖੋਲੇ ਜੇ।
ਇਹ ਵਜਨ ਇੱਧਰ ਹੀ ਠੀਕ।
ਵਾਹ ਜੀ ਵਾਹ, ਕਹਿੰਦੇ ਮੁੰਡੇ ਪੂਰੀ ਤਿਆਰੀ ਕਰਕੇ ਚੱਲੇ ਆ। ਵਾਹ ਜੀ, ਵੈਰੀ ਗੁੱਡ।
ਪੀਣਾ ਕੋਈ?
ਮਾਮਾ ਹੁਣੇ ਪੀਤਾ, ਇੱਥੇ ਮੁਕਾ ਦੇਣਾ, ਗਾਹ ਨਾ ਕੀ ਲੱਗ ਜਾਣਾ।
ਹਵਾ ਦਾ ਕੰਮ ਨਹੀਂ ਇਹ ਨਾ।
ਨਹੀਂ, ਹਵਾ ਨਹੀਂ, ਇਹ ਜੀਪ ਹੀ ਸਹੀ ਨਹੀਂ ਬਣੀ ਬਈ, ਸਸਪੈਂਸ਼ਨ ਮਾੜੀ ਇਹਦੀ।
ਉਹ ਕਮਾਣੀ ਹੈ ਨਾ ਬਾਕੀ।
ਚਲੋ ਜੀ, ਹਵਾ ਕਰ ਲਈ ਸੈੱਟ ਤੇ ਗੱਭਰੂ ਨੌਜਵਾਨ ਫੇਰ ਤਿਆਰੀ ਆ। ਅਵਤਾਰ ਸਿੰਘ ਨੇ ਹੁਣ ਆ ਗਿਆ।
ਹੈਲੋ,
ਕਿਹੜੇ ਲਾਲਾ ਜੀ?
ਅਸੀਂ ਆ ਗਏ ਆਪਣੇ ਬਰਨਾਲਾ ਟੱਪੇ।
ਓਕੇ ਓਕੇ, ਉਹ ਲੋਕ ਜਾ ਕੇ ਬਾਕੀ ਤੁਸੀਂ।
ਨਾ ਨਾ, ਉਹ ਹਵਾ ਘਟਾਉਣ ਲੱਗੇ ਜਿਹਦੇ ਟਰਾਲੀ ਦੇ ਟਾਇਰਾਂ 'ਚ ਧੂੜ ਮਾਰਦੀ।
ਹਾਲੇ ਦੋਸਤੋ ਕੀ ਹੋਇਆ?
ਕਹਿੰਦੇ ਕਮਾਨੀਆਂ ਟੁੱਟ ਗਈਆਂ।
ਓਏ ਦੋਸਤੋ, ਕੀ ਹੋ ਗਿਆ? ਦੋਸਤ ਇਹ ਪਟਿਆਲੇ ਨੇ ਕਿ ਕਮਾਨੀਆਂ ਤੋੜਤੀਆਂ ਦੋਸਤਾਂ ਨੇ। ਦੋਸਤ ਪਟਿਆਲੇ Leh Ladakh ਕੀ ਪਹੁੰਚਣੀ ਏ, ਇਹ ਆਪਣੀ ਪਟਿਆਲਾ ਨਹੀਂ ਟੱਪੀ ਗਈ।
ਵੈਸੇ ਚੱਲ ਲੈ ਤਾਂ ਵਗ ਜੂਗੀ।
ਆ ਕੀ ਜਾਂਦੀ
ਜੰਪ ਕਰਦੀ। ਓਏ ਨਹੀਂ ਬ్రో, ਇਹ ਹੁਣ ਫਲੈਕਸੀਬਲ ਕਰਤੀ ਆਏ ਪੂਰਾ ਇਹ ਨਜ਼ਾਰਾ ਦੂਗੀ ਹੁਣ ਇਹ।
ਕੁੜੀ ਆ Leh Ladakh ਜਾਣਾ, ਪਟਿਆਲਾ ਨਹੀਂ ਟੱਪਿਆ, ਸਾਰੇ ਮੂਧੀ ਮਾਰਦੇ ਲੱਗੇ।
ਚੱਲ ਸਮਾਨ ਕੱਢੋ ਸਮਾਨ।
ਸਮਾਨ ਕੱਢੋ ਮਿੰਟ ਮਿੰਟ, ਹੁਣ ਗਾਉਂ ਟਰਾਲੀ ਚੇਂਜ ਕਰਾਓ।
ਲਾਲਾ ਦੇ ਚੌਪਰ ਲੈ ਕੇ ਕਰੋ ਕਰੋ, ਚੌਪਰ ਲੈ ਕੇ ਲਾਲਾ ਦੀ।
ਜਾਓ ਗੁਰੂ। ਤਰੋ ਹੁਣ ਨਿਕਲ ਲੱਗੇ ਆ ਭਵਾਨੀਗੜ੍ਹ ਪਟਿਆਲੇ ਦੇ, ਕਿਉਂਕਿ ਜੀਪ ਸਾਰੀ ਉਹ ਜੀ ਟਰਾਲੀ ਸਾਰੀ ਨਵੀਂ ਤਿਆਰ ਕਰਾਈ ਆ ਦੁਬਾਰੇ, ਅਗਾਂਹ ਜਾ ਕੇ ਫੇਰ ਤਿਆਰ ਕਰੋ, ਟਾਇਰ ਪਾੜ ਗਿਆ ਹੁਣ।
ਕਮਾਨੀ ਦੁਬਾਰੇ। ਰੱਸਾ ਵੀ ਨਵਾਂ ਲੈ ਲਿਆ।
ਰੱਸਾ ਨਵਾਂ ਲਿਆ ਤੇ ਕਮਾਨੀਆਂ ਨਵੀਆਂ ਪਵਾਈਆਂ ਵਾ ਤੇ ਗਾਂਹ ਜਾ ਕੇ ਹੁਣ ਟਾਇਰ ਨਵਾਂ ਪਾਵਾਂਗੇ।
ਸੈੱਟ ਹੈ
ਮੁੱਕਦੀ ਗੱਲ ਆ, ਪਹੁੰਚ ਜਾਂਗੇ, ਟਾਈਮ ਵਾਧੂ ਸਾਡਾ ਖੁੱਲਾ। ਤੋਰੋ ਵੀ ਮੁੰਡਿਓ, ਤੀਜਾ ਦਿਨ ਹੁਣ ਇਹ ਸਵੇਰ ਦੇ ਤੁਰੇ, ਇੱਥੇ ਟਾਈਮ ਲਵਾਈ ਜਾਂਦੇ।
ਤੀਜਾ ਦਿਨ ਹੈਗੇ ਆ। ਆਪਣੇ ਬਾਈ ਰਤਨ ਦੇਖਿਓ ਚੱਲੀ ਜਾਂਦਾ ਜੀ ਆ।
ਮਿਸਤਰੀ।
ਚੱਲ ਹੁਣ ਮਰਿਆ ਵਾ, ਜਿੰਮ ਲਾਉਂਦਾ ਉਦੋਂ, ਹੁਣ ਚੱਕੀ ਨੀ ਜਾਂਦੀ ਵੀ। ਚੱਕ ਕੇ ਲੈ ਗਿਆ, ਏਦਾਂ ਨਹੀਂ, ਏਦਾਂ ਨਹੀਂ। ਉਦੋਂ ਜਿੰਮ ਲਾਉਂਦਾ, ਹੁਣ ਮਰਿਆ ਪਿਆ, ਕੋਲੇ ਨਹੀਂ ਚੱਕਿਆ ਜਾਂਦਾ ਇੱਥੋਂ ਆ।
ਆ ਮੈਨੂੰ ਆ ਇੱਕ ਵਾਰੀ ਹੁਣ ਧਰੀ ਤਾਂ ਜਾਂਦੇ ਹੋ, ਹੁਣ ਆਪਾਂ ਧੱਕੇ ਨਾਲ ਬਾਰੀ ਬੰਦ ਕਰਾਂਗੇ ਨਾ, ਦੱਸ ਤਾਂ ਦੋ ਨਾ ਪਤਾ।
ਤੱਕ ਜਾਓਗੇ? ਨਹੀਂ ਮੈਂ ਜਸ ਫਾਦਰ। ਓਕੇ,
ਕੁੜੀ ਜਾ ਮੁੱਛਾਂ ਨੂੰ ਵੱਟ ਦੇਈ ਜਾ ਬਸ।
ਇੱਧਰਲਾ ਪਾਸਾ ਇੱਧਰ ਹੋ ਜੇ, ਬੈਗ ਇਹ ਚ ਨਹੀਂ ਰੱਖਣਾ, ਠੀਕ ਹੈ? ਉਹ ਲੰਡੂਆਂ ਨੂੰ ਸਮਝਾ ਦਿਓ।
ਕਿਵੇਂ?
ਉਹ ਸਾਲੇ ਕੋਲੇ ਵਿੱਚ ਲੜੀ ਜਾਂਦੇ, ਕੋਲਾ ਨਹੀਂ ਦਿਖਾਉਣਾ ਕਹਿੰਦਾ ਮੈਂ ਗੱਡੀ 'ਚ।
ਕੋਲੇ ਵਾਸਤੇ ਤਾਂ ਲਿਆਂਦੀ ਐ
ਉਹਨੇ ਤੇਰੇ ਲਈ ਗੱਡੀ ਕੋਲੇ ਨੀ ਲਿਆਂਦੀ ਅਸੀਂ।
ਸਪੈਸ਼ਲ ਲਿਆਂਦੀ ਕੋਲੇ ਵਾਸਤੇ ਉਹ।
ਸਾਡੀ 'ਚ ਗੱਲੇ ਬੈਗ ਰੱਖਣੇ ਅਸੀਂ।
ਆਪਾਂ ਤਾਂ ਪਰਸਨਲ ਸਮਾਨ
ਅੱਗੇ ਐਕਸ ਐਮਐਲਏ ਸਟicker ਲਵਾਇਆ ਤੇ ਕੋਲਾ ਰਖਾਓ ਵਿੱਚ।
ਰੱਖਣੇ ਵਿੱਚ ਕੋਲੇ।
ਲੜੀ ਜਾਂਦਾ, ਕਹਿੰਦਾ ਮੈਂ ਨਹੀਂ ਰਖਾਉਣੇ। ਲਓ ਜੀ, ਤਿਆਰੀ ਹੁਣ ਕਰ ਲਿਆ ਸਮਾਨ ਰੈਡੀ, ਚੰਡੀਗੜ੍ਹ ਤੋਂ ਨਿਕਲਣਾ ਜੀ।
ਟੈਂਕੀ ਫੁੱਲ ਹੈ।
ਟੈਂਕੀਆਂ ਫੁੱਲ ਕਰਾ ਲੀਆਂ ਤੇ ਬੈਗ ਫੇਰ ਕਰ ਲਿਆ ਕੁੜੀ ਆ 10 ਦੀ ਟਰਾਲੀ ਖੋਲੀ ਇੱਥੇ। ਚਲੋ ਦੋਸਤੋ, ਪਾਰਟੀਆਂ ਆਏ ਨਾ।
ਆ ਬਹਿ ਜਾ ਸਨੋਵਰ ਸਾਹਿਬ, ਇਹ ਕੰਮ ਲੈ ਲਾਂਗੇ ਇਹਨਾਂ ਤੋਂ।
ਉਹ ਨਹੀਂ ਕੰਮ ਆਊ ਉੱਥੇ। ਨਾ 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 ਨਾ, ਇਹਦੇ ਉੱਪਰ ਪੱਲੀ ਪਾ ਕੇ ਨਾ, ਬੋਰੀ ਪਾ ਕੇ ਆਪਾਂ ਕੰਮ ਆਉਣੀ ਆ ਉੱਥੇ।
ਇਹਨਾਂ ਨਾ ਰੱਸੀ ਬੰਨ ਦਾਂਗੇ।
ਲਓ ਜੀ ਮਿੱਤਰੋ, ਵੈਰੀ ਵੈਰੀ ਗੁੱਡ ਮਾਰਨਿੰਗ ਆ। ਕਹਿੰਦੇ ਥੋੜਾ ਰਿਵਿਊ ਦੇਖਣ ਲੱਗ ਪਿਆ। ਫਾਈਨਲੀ ਥੋੜਾ ਕੁ ਪਹੁੰਚ ਚੁੱਕੇ ਆ ਅਸੀਂ। ਤੂੰ ਪਹੁੰਚ ਜਾ ਪਹਿਲਾਂ, ਤੈਨੂੰ ਵਾਲੀ ਗਾਲੀ ਆ। ਤੂੰ ਅੱਗ ਬੁਝਾਉਣੀ ਪਹਾੜਾਂ ਲੱਗੀ ਜਿਹੜੀ ਜਾ ਕੇ ਲੈ ਲੈ। ਫੇਰ ਇਹ ਨੁਕਸਾਨ ਹੁੰਦੇ ਆ ਜੀ, ਵੇਖ ਲਓ, ਨੁਕਸਾਨ ਤਾਂ ਆਪੇ ਹੋਣੇ ਆ। ਵਾਹ ਜੀ ਵਾਹ, ਕਿਆ ਬਾਤ! ਥੱਲੇ ਕੰਮ ਪੱਥਰੋਂ ਪੱਥਰੀ ਹੋਇਆ ਪਿਆ ਕਹਿੰਦੇ। ਹਜੇ ਤਾਂ ਬਹੁਤ ਗਾਂਹ ਜਾਣਾ ਵਾ, ਜਿਹੜਾ ਸਫ਼ਰ ਲੰਮੇ ਆ।
ਪਾਣੀ ਵੀ ਹੈ।
ਵਾਹ ਜੀ ਵਾਹ, ਆਹੋ ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ। ਤੇ ਸੈਰਾਂ ਤੇ ਆ, ਸਫ਼ਰਾਂ ਤੇ ਨਹੀਂ। ਕਿਆ ਬਾਤ ਹੈ, ਕਿਆ ਵਿਊ ਹੈ ਯਾਰ, ਜੰਨਤ ਹੈ ਵਾਕਈ। ਮਾਹੌਲ ਕਹਿੰਦੇ ਇੱਕ ਨੰਬਰ ਆ, ਸਵਾਦ ਆ ਰਿਹਾ ਕਹਿੰਦੇ ਬਾਬਿਓ। Very good.
ਮੈਂ ਘੈਂਟ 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 ਦੇ ਦੇ ਬਸ, ਆਪਾਂ ਜਿਸ ਪਈ ਪਹੁੰਚ ਜਾਂਗੇ, ਖਾਣ ਨੂੰ ਕੁਝ ਮਿਲਣਾ ਨਹੀਂ।
ਨਹੀਂ ਤਾਂ ਫਿਰ ਕਰਤੀ ਲੰਡੀ, ਫਿਰ ਐ ਲੰਡੀ ਕਰਕੇ ਜਾਣਾ।
ਆ ਲੰਡੀ ਕਰਕੇ ਜਾਣਾ ਜਮਾ, ਹੁਣ ਛੱਤ ਲਾਵਾਂਗੇ ਸਾਰੀ ਦੀ ਸਾਰੀ।
ਛੱਤ ਲਾਵਾਂਗੇ, ਸਾਰਾ ਕੁਝ ਲਾ ਦੇਣਾ ਪੈਦਾ ਹੁਣ।
ਆ ਛੱਤ ਛੱਤ ਲਾ ਕੇ ਸਾਰ ਕੇ ਸੈੱਟ ਕਰਕੇ ਲੈ ਕੇ ਚੱਲਾਂਗੇ।
ਲਓ ਵੀ ਮਿੱਤਰੋ, ਕਿੰਨਾ ਰਹਿ ਗਿਆ ਗਾਂਹ ਹੁਣ ਆਪਣਾ ਮਾਹੌਲ? ਬਾਵਾ ਵਿਆਹ ਜਾਣਾ।
ਗਾਂ 80 ਕਿਲੋਮੀਟਰ ਪਿਆ ਹਲੇ।
80 ਕਿਲੋਮੀਟਰ। ਲਓ ਮਿੱਤਰੋ, 80 ਕਿਲੋਮੀਟਰ ਰਹਿ ਗਿਆ।
ਤੇ ਸਟੇ ਕਰਕੇ ਫਿਰ ਗਾਹਾਂ ਚੱਲਾਂਗੇ।
ਆਹ ਦੇਖਣ ਲੱਗ ਪਿਆ ਪਹਾੜੀਆਂ। ਆਹ ਗਾਂਹ ਬਰਫ ਵਾਲੀਆਂ ਪਹਾੜੀਆਂ ਨਹੀਂ ਆ, ਉੱਥੇ ਜਾਣਾ। ਪੂਰਾ ਮਾਹੌਲ ਇੱਕ ਨੰਬਰ ਆ।
ਕੀ ਮਾੜਾ ਆ।
ਕਹਿੰਦੇ ਮੁੰਡੇ ਨੂੰ ਭੁੱਖ ਲੱਗ ਗਈ, ਪਰੌਂਠੇ ਖਾਣੇ, ਪਰੌਂਠੇ ਖਾਣੇ ਆ। ਤੇ ਉਧਰ ਜੀਪ ਕਰੀ ਜਾਂਦੇ ਲੰਡੀ, ਕਹਿੰਦੇ ਲੰਡੀ ਜੀਪ ਕਰਕੇ ਉੱਪਰ ਆਨੰਦ ਲੈਣੇ ਆ। ਬਸ ਥੋੜੇ ਰਹਿ ਗਿਆ ਗਾ, 100 ਕਿਲੋ 80 ਕਿਲੋਮੀਟਰ ਇੰਨਾ ਕੁ ਰਹਿ ਗਿਆ। ਤੇ ਮਾਹੌਲ ਇੱਕ ਨੰਬਰ ਆ, ਪਰੌਂਠੇ ਖਾ ਲਈ ਉਹਨਾਂ ਚੱਕਰ। ਵਿਊ ਤੇ ਆਨੰਦ ਲੈਣੇ ਆਪਾਂ, ਵਿਊ ਮਹਾਰਾਜ ਆਨੰਦ ਲੈਣਾ ਆਪਾਂ, ਹੋਰ ਕੁਝ ਨਹੀਂ ਕਰਨਾ ਏ। ਓਕੇ ਰਿਪੋਰਟ ਕਰਾ ਲਾਂਗੇ। ਲਾਲੇ ਦੀ ਬੱਸ ਸਹੀ ਪਈ ਆ, ਸੌ ਲੈ ਲਾ।
ਬਾ ਹੁਣ ਸੌਂ ਜੀ ਤੂੰ।
ਲਾਲੇ ਨੂੰ ਸੌ ਲੈਣ ਦੋ ਯਾਰ, ਸਫ਼ਰ ਲੰਮਾ ਵਾ।
ਉਹ ਇਹਨਾਂ ਨੂੰ ਨੀਂਦ ਆਉਂਦੀ ਆ ਐਵੇਂ।
ਲਾਲਾ ਹਿੱਲਾ ਕੱਢ ਕੱਢ।
ਤੂੰ ਵੀ ਇੱਕ ਅੱਧੀ ਪੀ ਲਗਾ ਤਾਂ ਸੈੱਟ ਹੋ ਜਾਏਗਾ।
ਭੈਣ ਦੀ ਕਿਲੋ ਮਤੇ ਮਸਕ ਮਰੀ ਨਹੀਂ ਇਹ।
ਏਦਾਂ ਨਹੀਂ ਕਹਿਣਾ ਨਾਨ ਵੈਜ ਨੂੰ।
ਕਿਉਂ ਨੋਨ ਵੈਜ ਉੱਤੋਂ ਉਤਰਿਆ?
ਕੀ ਹੋ ਗਿਆ ਜੇ ਤੂੰ ਵੈਜੀਟੇਰੀਅਨ ਹੈ, ਨਾਨ ਵੈਜੀਟੇਰੀਅਨ?
ਸਾਲਾ ਵੇਖੀ ਚਿਕਨ ਚੁਕਨ ਖਿਲਾਰ ਦੀ ਕਿ ਸੈਂਕੀਆਂ ਖਿਲਰੀਆਂ ਹੋਣ ਕਿਤੇ। ਕੀ ਕੀ ਰਹਿ ਗਿਆ ਵਿੱਚ ਤੇ ਕਿੰਨਾ ਕੀ ਸਮਾਨ ਪਿਆ?
ਇਹ ਚ ਰਹਿ ਗਈ ਹੈਲਾ 10 15 ਹੈਲਾ ਰਹਿ ਗਈ, ਬਾਕੀ ਠੰਡੇ ਰਹਿ ਗਏ।
ਹੈਲਾ ਕਿੰਨੀਆਂ? ਤੇ ਰੈੱਡ ਬੁੱਲ?
ਡਬਲ ਖਾਲੀ।
ਖਾਲੀ ਰੈੱਡ ਬੁੱਲ ਉਹਨਾਂ ਕਹਿ ਰਹੀ, ਰੈੱਡ ਬੁੱਲ ਖਾਲੀ ਹੋ ਗਈ।
ਯਸ਼ਮਨ ਕੀ
ਹਾਂਜੀ, ਲੁਧਿਆਣੇ ਵਾਲਿਓ।
ਤੂੰ ਐਵੇਂ ਹਰੇਕ ਲੁਧਿਆਣੇ ਜਲੰਧਰ ਵੇਖ ਕੇ ਗੱਡੀ ਨੰਬਰ ਐਵੇਂ ਬੁਲਾ ਦਿੰਦਾ ਵੇਖੀ।
ਹੋਰ ਅੰਕਲ ਜੀ, ਚੰਡੀਗੜ੍ਹ ਵਾਲਿਓ।
ਆਪਾਂ ਨੂੰ ਕੀ ਕਹਿਣਗੇ ਬਠਿੰਡੇ ਵਾਲੇ?
ਲਓ ਜੀ, ਹੋ ਗਿਆ ਗੱਡੀਆਂ ਆਪਣੇ ਪਿੱਛੇ, ਕਾਫਲਾ ਪਿੱਛੇ ਆਪਣਾ। ਵਾਹ ਜੀ, ਕਿਆ ਮਾਹੌਲ ਹੈ ਕਹਿੰਦੇ। ਇੱਧਰ ਕੰਮ ਖਤਰਨਾਕ ਹੀ ਆ। ਉਹ ਯਸ਼ਮਨ, ਵਾਹ ਜੀ ਵਾਹ, ਕਿਆ ਮਾਹੌਲ ਹੈ, ਇੱਕ ਨੰਬਰ ਮਾਹੌਲ ਆ ਪੂਰਾ। ਕਿੰਨੇ ਟਾਈਮ ਪਹੁੰਚ ਜਾਏਗਾ ਆਪਾਂ ਬਾਈ?
ਉਹਨੇ 25 ਦੀ ਘੰਟੇ।
25-30 ਘੰਟਿਆਂ 'ਚ ਕੁੜੀ ਆ, ਕੱਲ ਦੇ ਤੁਰੇ ਆ, ਹਜੇ ਨੀ 25-30 ਘੰਟੇ ਹੋਏਗੇ।
ਹਾਂ।
ਮਿੱਤਰੋ, ਫਾਈਨਲੀ ਵਿਊ ਤੇ ਪਹੁੰਚ ਚੁੱਕੇ ਆ। ਆਓ ਥੱਲੇ ਜਾਣਾ ਜਿੱਥੇ ਆਪਾਂ ਕੈਂਪਿੰਗ ਕਰਨੀ ਹੁਣ। ਥੱਲੇ ਕੈਂਪਿੰਗ ਕਰਾਂਗੇ ਤੇ ਨਜ਼ਾਰੇ ਲਵਾਂਗੇ। ਓਕੇ ਰਿਪੋਰਟ ਪੂਰੀ ਆ।
ਤਾਂ ਬੈਗ ਜਿਹੜਾ ਤੂੰ ਧਰਿਆ ਵਿੱਚ, ਉਹ ਚ ਕੀ ਹੈ?
ਆ ਮੇਰੀ ਹੈ।
ਨੌਜਵਾਨ ਮੁੰਡੇ ਪਾਲਾ ਲੱਗਦਾ ਲੈ। ਨੌਜਵਾਨੀ ਤੁਹਾਡੀ ਕਿੱਧਰ ਗਈ, ਦੱਸੀ ਮੈਨੂੰ ਬੜੀ ਜੀ। ਬਸ ਰੁਲ ਗਈ ਨੌਜਵਾਨੀ ਇਹਨਾਂ ਦੀ। ਇੱਧਰ ਵੇਲਾ ਨੌਜਵਾਨ ਮੁੰਡਾ ਕੁੜਤਾ ਪਜਾਮਾ ਪਾਇਆ ਕਨਾ
ਬਾਈ ਵੋਟਾਂ 'ਚ ਖੜੇ ਹੋਏ ਸੀ।
ਇੱਧਰ ਪ੍ਰੋਟੀਨ
ਆ ਵੇਲੋ, ਜਿਮ ਬੁਆਏ ਵੇਖ ਲੋ।
ਜਿਮ ਬੋਏ ਵੀ।
ਚਲੋ ਵੀ ਚੱਲੀਏ ਹੁਣ, ਕਰੀਏ ਕੈਂਪਿੰਗ ਜਿਹੜੀ ਕਰਨੀ ਆ, ਲਾਈਏ ਟੈਂਟ ਜਾ ਕੇ।
ਅੱਡ ਲਾਵਾਂਗੇ ਉਹਦਾ।
ਆਪਾਂ ਅੱਡ ਲਾਉਣੇ, ਆਪਾਂ ਆਪਦੇ ਲਿਆਂਦੇ ਆ, ਇਹਨਾਂ ਨੇ ਐਵੇਂ ਪੈਸੇ ਦੇਣੇ ਆ।
ਓਏ ਬਾਣੀਆਂ ਜੰਮਿਆ ਵੀ ਨਹੀਂ ਜਾਣਾ। ਇਹਨੂੰ ਤਾਂ ਮੈਂ ਮਾਰੂ ਧੱਕਾ,
ਕਿਵੇਂ ਲੱਗੇ ਸਾਰੇ ਵੇਖੀ ਹੋਰ।
ਨਾਲੇ ਪਰਖਿਆ ਜਾਊਗਾ।
ਤੈਨੂੰ ਲੱਗੀ ਠੰਡ ਓਏ?
ਓਏ ਸਰਪਲਸ, ਇਹਨਾਂ ਨੂੰ ਹਜੇ ਮੈਂ KKM ਦੀ ਫੁੱਲ ਫਾਰਮ ਨਹੀਂ ਦੱਸੀ ਕਿਸੇ ਨੂੰ।
ਰਾਜ ਕੁਮਾਰ ਨੂੰ ਫੋਨ ਕਰੋ, ਗੋਡਾ ਪਾਉਣੇ।
ਸਾਰੇ ਕੰਬੀ ਜਾਂਦੇ ਵੇਖੀ, ਉਸ ਜੈਕਟਾਂ ਕੱਢ ਕੇ ਲਿਆਉਂਦੇ ਵੇ ਗੱਡੀ ਚੋਂ। ਤੂੰ ਹੀ ਹੁਣੇ ਆਇਆ ਵਾ।
ਆਲਾ ਨਹੀਂ।
ਲਾਈਟਾਂ ਹੀ ਨਾ ਮਾਰ ਓਏ।
ਉਧਰ ਹੀ ਜਾਣਾ, ਉਧਰ ਹੀ।
ਚਲੋ ਬਈ ਚੱਲੇ ਥੱਲੇ ਹੁਣ, ਕਰਾਂ ਕੈਂਪਿੰਗ। ਵਾਓ ਚਾਚਾ ਵਾਓ, ਕਹਿਣ ਜਾਣਾ ਵਾ।
ਸਨੋਵਰ ਪਹੁੰਚ ਗਏ।
ਫਾਈਨਲੀ ਪਹੁੰਚ ਚੁੱਕੇ ਹਾਂ।
ਇੱਥੇ ਠੰਡ ਜਮਾ ਹੀ ਨਹੀਂ ਹੈ ਹਨਾ।
ਲਓ ਜੀ, ਇੱਥੇ ਆਪਾਂ ਆਪਦਾ ਟੈਂਟ ਲਾਵਾਂਗੇ, ਕੈਂਪਿੰਗ ਕਰਾਂਗੇ ਇੱਥੇ। ਸੋ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ ਤੇ ਨੈਕਸਟ ਵਲੌਗ ਸ਼ੁਰੂ ਕਰਦੇ ਹਾਂ। ਇਹ ਵਲੌਗ ਬਹੁਤ ਲੰਮਾ ਹੋ ਜਾਣਾ, ਠੀਕ ਹੈ।
ਨਹਾਉਣਾ ਵੀ ਹੈ ਜੀ।
ਨਹਾਉਣਾ ਵੀ ਅਜੇ, ਠੰਡੇ ਪਾਣੀ 'ਚ ਨਹਾਉਣਾ। ਲਓ ਮਿੱਤਰੋ, ਇੱਥੇ ਕੈਂਪਿੰਗ ਆਹ ਜਗ੍ਹਾ ਤੇ ਆਪਦੇ ਲਾਵਾਂਗੇ ਆਪਾਂ ਟੈਂਟ, ਕਿਉਂਕਿ ਟੈਂਟ ਆਪਦੇ ਲਿਆਂਦੇ ਹੋਏ ਆਪਾਂ। ਕਰੋ ਮਾਹੌਲ ਚੈੱਕ, ਇੱਥੇ ਪੂਰੀ ਓਕੇ ਰਿਪੋਰਟ ਕਰਾਈ ਹੋਈ ਆ। ਸੋ ਚੈਨਲ ਕਰ ਸਬਸਕ੍ਰਾਈਬ ਤੇ ਅੱਜ ਦਾ ਵਲੌਗ ਆਪਣਾ ਹੁੰਦਾ ਖਤਮ ਤੇ ਬਾਕੀ ਕੱਲ ਨੂੰ ਸ਼ੁਰੂ ਕਰਾਂਗੇ।
ਹਾਂ।